Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਦੇਖੋ, ਬਾਜਵਾ ਸਾਹਿਬ ਤਾਂ ਪੂਰਬ ਦੇ ਵਿੱਚ ਆਪ ਹੀ ਖੁਦ ਕਈਆਂ ਦੇ ਕੰਟੈਕਟ ਦੇ ਵਿੱਚ ਰਹਿ ਚੁੱਕੇ ਆ ਔਰ ਮੇਰਾ ਖਿਆਲ ਹੈ ਕਿ ਕਾਂਗਰਸ ਇਸ ਕਪੈਸਿਟੀ 'ਚ ਨਹੀਂ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ ਹੈ ਜਿਹੜਾ ਉਹਨਾਂ ਦੇ ਕੰਟੈਕਟ ਦੇ ਵਿੱਚ ਹੋਵੇ। ਤਾਂ ਜਿੱਦਾਂ ਦੇ ਹਾਲਾਤ ਕਾਂਗਰਸ ਦੇ ਇਹਨਾਂ ਇਲੈਕਸ਼ਨ ਦੇ ਵਿੱਚ, ਦਿੱਲੀ ਦੀਆਂ ਚੋਣਾਂ ਦੇ ਵਿੱਚ ਬਣੇ ਆ, ਮੇਰਾ ਖਿਆਲ ਹੈ ਕਿ ਜਿਹੜਾ ਵੋਟ ਸ਼ੇਅਰ ਵੀ ਹੈ ਜਿਹੜਾ ਕਰੀਬ ਕਰੀਬ 6% ਹੈ ਜਿਹੜਾ ਉਹ ਕਾਂਗਰਸ ਨੂੰ ਮਿਲਿਆ, ਜਿਹੜੀ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਾਂਗਰਸ ਦੇ ਲਈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਇਹ ਗੱਲ ਕਰਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਉਹ ਕਿਸੇ ਕਾਂਗਰਸੀ ਦੇ ਕੰਟੈਕਟ ਦੇ ਵਿੱਚ ਹੈ, ਇਹ ਗੱਲ ਹੈ ਜਿਹੜਾ ਕਿਸੇ ਨੂੰ ਹਜਮ ਹੋਣ ਵਾਲੀ ਨਹੀਂ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਦੇ 20 ਤੋਂ 30 ਵਿਧਾਇਕ ਜਿਹੜੇ ਸੰਪਰਕ 'ਚ ਨੇ ਔਰ ਉਹ ਵਿਧਾਇਕਾਂ ਦੀ ਸ਼ਾਇਦ ਗੱਲ ਕਰ ਰਹੇ ਨੇ ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਬੀਜੇਪੀ ਜਾਂ ਆਮ ਆਦਮੀ ਪਾਰਟੀ 'ਚ ਗਏ ਸੀਗੇ, ਕਿਉਂਕਿ ਤੁਸੀਂ ਵੀ ਕਾਂਗਰਸ ਨੂੰ ਛੱਡ ਕੇ ਐਮਪੀ ਜਿਹੜੇ ਲੜੇ ਸੀਗੇ, ਆਮ ਆਦਮੀ ਪਾਰਟੀ ਐਮਪੀ ਬਣੇ ਵੀ, ਫਿਰ ਉਸ ਦੇ ਬਾਅਦ ਤੁਸੀਂ ਬੀਜੇਪੀ 'ਚ ਸ਼ਾਮਿਲ ਹੋ ਜਾਂਦੇ ਹੋ। ਕਿਵੇਂ ਦੇਖਦੇ ਹੋ ਇਹਨਾਂ ਦੇ ਬਿਆਨ ਨੂੰ, ਕੁੱਲ ਮਿਲਾ ਕੇ ਕਿਵੇਂ ਦੇਖਦੇ?
ਦੇਖੋ, ਬਾਜਵਾ ਸਾਹਿਬ ਤਾਂ ਪੂਰਬ ਦੇ ਵਿੱਚ ਆਪ ਹੀ ਖੁਦ ਕਈਆਂ ਦੇ ਕੰਟੈਕਟ ਦੇ ਵਿੱਚ ਰਹਿ ਚੁੱਕੇ ਆ ਔਰ ਮੇਰਾ ਖਿਆਲ ਹੈ ਕਿ ਕਾਂਗਰਸ ਇਸ ਕਪੈਸਿਟੀ 'ਚ ਨਹੀਂ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ ਹੈ ਜਿਹੜਾ ਉਹਨਾਂ ਦੇ ਕੰਟੈਕਟ ਦੇ ਵਿੱਚ ਹੋਵੇ। ਤਾਂ ਜਿੱਦਾਂ ਦੇ ਹਾਲਾਤ ਕਾਂਗਰਸ ਦੇ ਇਹਨਾਂ ਇਲੈਕਸ਼ਨ ਦੇ ਵਿੱਚ, ਦਿੱਲੀ ਦੀਆਂ ਚੋਣਾਂ ਦੇ ਵਿੱਚ ਬਣੇ ਆ, ਮੇਰਾ ਖਿਆਲ ਹੈ ਕਿ ਜਿਹੜਾ ਵੋਟ ਸ਼ੇਅਰ ਵੀ ਹੈ ਜਿਹੜਾ ਕਰੀਬ ਕਰੀਬ 6% ਹੈ ਜਿਹੜਾ ਉਹ ਕਾਂਗਰਸ ਨੂੰ ਮਿਲਿਆ, ਜਿਹੜੀ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਾਂਗਰਸ ਦੇ ਲਈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਇਹ ਗੱਲ ਕਰਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਉਹ ਕਿਸੇ ਕਾਂਗਰਸੀ ਦੇ ਕੰਟੈਕਟ ਦੇ ਵਿੱਚ ਹੈ, ਇਹ ਗੱਲ ਹੈ ਜਿਹੜਾ ਕਿਸੇ ਨੂੰ ਹਜਮ ਹੋਣ ਵਾਲੀ ਨਹੀਂ।
27 ਦੀ ਚੋਣਾਂ ਨੂੰ ਕਿਵੇਂ ਦੇਖਦੇ? ਪੰਜਾਬ 'ਚ ਵੀ 27 ਦੀ ਜਿਹੜੀ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਦੇਖ ਰਹੇ ਹੋ ਕਿਤੇ ਨਾ ਕਿਤੇ ਇੰਪੈਕਟ ਪਏਗਾ? ਬੀਜੇਪੀ ਲੱਗ ਰਿਹਾ ਇੱਥੇ ਮੁੜ ਸਟਰੋਂਗ ਹੋਏਗੀ ਕਿ ਆਮ ਆਦਮੀ ਪਾਰਟੀ, ਕਿਉਂਕਿ ਇੱਕ ਵੱਡੇ ਮਾਰਜਨ ਆਈ ਸੀ 92 ਸੀਟਾਂ ਤੇ, ਹੁਣ 95 ਹੋ ਗਈਆਂ।
ਦੇਖੋ, ਜਿਸ ਤਰੀਕੇ ਦੇ ਨਾਲ ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਤੁਸੀਂ ਹਰਿਆਣਾ ਦੇਖੋ, ਇਹ ਹਰਿਆਣਾ ਉਹ ਸੂਬਾ ਹੈ ਜਿਹੜਾ ਕਿਸੇ ਵੇਲੇ ਪੰਜਾਬ ਦਾ ਹਿੱਸਾ ਸੀਗਾ। ਅੱਜ ਹਰਿਆਣਾ ਪੰਜਾਬ ਤੋਂ ਕਿਤੇ ਅੱਗੇ ਤਰੱਕੀ ਕਰ ਚੁੱਕਿਆ, ਚਾਹੇ ਉਹ ਰੈਵਨਿਊ ਦੇ ਮਾਮਲੇ ਹੈ, ਚਾਹੇ ਉਹ ਖਿਡਾਰੀਆਂ ਦੇ ਮਾਮਲੇ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ, ਅੱਜ ਹਰਿਆਣਾ ਜਿਹੜਾ ਪੰਜਾਬ ਤੋਂ ਅੱਗੇ ਵੱਧ ਗਿਆ। ਸਾਡਾ ਗੁਆਂਢੀ ਸੂਬਾ ਜੰਮੂ ਐਂਡ ਕਸ਼ਮੀਰ, ਜਿਹਦੇ ਤੇ 370 ਧਾਰਾ ਜਿਹੜੀ ਆ ਟੁੱਟਣ ਤੋਂ ਬਾਅਦ ਅੱਜ ਜਿਹੜੀ ਆ ਰਿਕਾਰਡ ਤੋੜ ਡਿਵੈਲਪਮੈਂਟ ਹੈ ਜਿਹੜੀ ਉਹ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀ ਹੈ। ਏਸ਼ੀਆ ਦੇ ਔਰ ਵਰਲਡ ਦੇ ਵੱਡੇ ਜਿਹੜੇ ਉੱਚੇ ਪੁਲ ਹੈ, ਅੱਜ ਰੇਲਵੇ ਬ੍ਰਿਜ ਹੈ ਜਿਹੜੇ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਤਿਆਰ ਹੋ ਰਹੇ ਆ। ਚੌਤਰਫੀ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਵੀ ਜਿਹੜੇ ਆ ਚਾਹੁੰਦੇ ਆ ਕਿ ਜਿਸ ਤਰ੍ਹਾਂ ਦੂਜੇ ਸੂਬੇ ਤਰੱਕੀ ਕਰ ਰਹੇ ਆ, ਸਾਡਾ ਪੰਜਾਬ ਵੀ ਤਰੱਕੀ ਕਰੇ। ਔਰ ਇਹ ਇੱਕ ਆਵਾਜ਼ ਇਹ ਬਣ ਰਹੀ ਹੈ ਕਿ ਅਗਰ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ ਤਾਂ ਪੰਜਾਬ ਵੀ ਜਿਹੜਾ ਉਹਨਾਂ ਸੂਬਿਆਂ ਦੀ ਤਰ੍ਹਾਂ ਤਰੱਕੀ ਕਰੇਗਾ। ਪੰਜਾਬ ਦੇ ਵਿੱਚ ਵੀ ਜਿਹੜੇ ਕੇਂਦਰ ਵੱਲੋਂ ਵੱਡੇ ਪ੍ਰੋਜੈਕਟ ਆਉਣਗੇ, ਪੰਜਾਬ ਵੀ ਮੁੜ ਜਿਹੜਾ ਉਹ ਪੰਜਾਬ ਬਣ ਸਕੇਗਾ ਜਿਹੜਾ ਪੰਜਾਬ ਰੰਗਲਾ ਪੰਜਾਬ।